ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ channel My Home and My Work ਤੇ। ਤੇ ਟਾਈਮ ਹੋ ਗਿਆ ਸ਼ਾਮ ਦਾ ਜੀ, 3:15 ਹੋ ਗਏ ਆ। ਤੇ ਇੱਥੇ ਆਪਾਂ ਨਵ੍ਹਾ ਰਹੇ ਆ ਪਸ਼ੂ, ਕਿ ਦੁਪਹਿਰ ਦੇ ਪੱਠਿਆਂ ਦਾ ਟਾਈਮ ਹੈ ਹਨਾ। ਤੇ ਇਹ ਹੁਣ ਹਰਾ ਪੈਂਦਾ ਕਰਕੇ ਤੇ ਅੱਜ ਸਾਡਾ ਟਾਈਮ ਵੀ ਨਹੀਂ ਲੱਗਿਆ ਪਾਸੇ ਥੱਲੇ ਗੋਹਾ ਹਟਾਉਣ ਦਾ, ਤੇ ਇਹ ਲਿਬੜੀਆਂ ਜ਼ਿਆਦੇ ਪਈਆਂ। ਵੈਸੇ ਅਸੀਂ ਦੁਪਹਿਰੇ ਨਵ੍ਹਾ ਹੀ ਦਿੰਦੇ ਆ, ਕਿਉਂਕਿ ਜੀ ਸ਼ਾਮ ਨੂੰ ਜਦੋਂ ਧਾਰਾਂ ਚੋਈਦੀਆਂ ਫਿਰ ਗੋਹਾ ਡਿੱਗਦਾ ਦੁੱਧ ਦੇ ਵਿੱਚ। ਮੈਨੂੰ ਇਸ ਗੱਲ ਦੀ ਸੂਗ ਜਿਹੀ ਆਉਂਦੀ ਆ, ਮੈਂ ਨਫ਼ਰਤ ਜਿਹੀ ਮੰਨਦੀ ਆ। ਮੈਂ ਤਾਂ ਕਰਕੇ ਸਰਦੀਆਂ ਦੇ ਵਿੱਚ ਵੀ ਮੈਂ ਕੱਪੜੇ ਨਾਲ ਪੂੰਝ ਕੇ ਜਾਂ ਮੇਰਾ ਬਰੱਸ਼ ਵਗੈਰਾ ਮਾਰ ਕੇ ਇਹਨਾਂ ਦੇ ਲੇਵੇ ਸਾਫ਼ ਕਰ ਲੈਂਦੀ ਹਾਂ, ਕਿਉਂਕਿ ਤੁਹਾਨੂੰ ਪਤਾ ਜੀ ਸਰਦੀਆਂ ਦੇ ਵਿੱਚ ਆਪਾਂ ਡੇਲੀ ਪਸ਼ੂ ਨਹੀਂ ਨਵ੍ਹਾ ਸਕਦੇ। ਧੁੱਪ ਨਿਕਲੀ ਹੋਵੇ ਤਾਂ ਆਪਾਂ ਨਵ੍ਹਾ ਦਿੰਦੇ ਆ, ਤੇ ਜਦੋਂ ਨਾ ਧੁੱਪ ਨਿਕਲੀ ਹੋਵੇ, ਧੁੰਦ ਪੈਂਦੀ ਹੋਵੇ, ਉਦੋਂ ਪਸ਼ੂ ਨਹੀਂ ਨਵ੍ਹਾਏ ਜਾਂਦੇ ਜੀ। ਤੇ ਇੱਥੇ ਆ ਮੈਂ ਤਿੰਨ ਨਵ੍ਹਾ ਕੇ ਬੰਨ੍ਹ ਲਈਆਂ ਸੀਗੀਆਂ ਤੇ ਸਰਦਾਰ ਜੀ ਖੋਲ੍ਹ ਖੋਲ੍ਹ ਕੇ ਲਈ ਆਉਂਦੇ ਆ ਤੇ ਮੈਂ ਨਵ੍ਹਾਈ ਜਾਂਦੀ ਆ। ਤੇ ਪੱਠੇ ਥੋੜ੍ਹੇ ਜਿਹੇ ਮੈਂ ਘੱਟ ਪਾਉਣੀ ਆ ਹੁਣ, ਤੂੜੀ ਤੇ ਮੈਨੂੰ ਚੜ੍ਹਦੀ ਆ। ਤੇ ਇੱਥੇ ਆਪਾਂ ਸਵਾਰ ਕੇ ਇਹਨਾਂ ਦਾ ਹਵਾਨਾ ਵਗੈਰਾ ਸਾਫ਼ ਕਰ ਦਾਂਗੇ, ਕਿਉਂਕਿ ਜੀ ਦੁੱਧ 'ਚ ਗੋਹਾ ਨਾ ਡਿੱਗੇ। ਕਈ ਵਾਰ ਮੋਟਾ ਮੋਟਾ ਪਸ਼ੂ ਨਵ੍ਹਾਇਆ ਜਾਂਦਾ ਤੇ ਜੇ ਆਪਾਂ ਬਰੀਕੀ ਨਾਲ ਨਹੀਂ ਨਵ੍ਹਾਉਂਦੇ, ਬਰੱਸ਼ ਵਗੈਰਾ ਨਹੀਂ ਮਾਰ ਕੇ ਸਾਫ਼ ਕਰਦੇ ਜਾਂ ਹੱਥ ਮਾਰ ਕੇ, ਤਾਂ ਫਿਰ ਉਹ ਤੂੜੀ ਦਾ ਕੱਖ ਕੰਜ ਆ ਜੋ ਇਹਨਾਂ ਦਾ ਖਾਧਾ, ਅੱਧ ਖਾਧਾ ਜਿਹਾ ਹੁੰਦਾ, ਉਹ ਡਿੱਗਣ ਲੱਗ ਜਾਂਦਾ ਵਿੱਚ। ਤੇ ਗੋਹਾ ਤਾਂ ਗੋਹਾ ਹੀ ਹੈ ਜੀ। ਤਾਂ ਕਰਕੇ ਮੈਨੂੰ ਸੂਗ ਮਨ ਆਉਂਦੀ ਹੁੰਦੀ ਤੇ ਮੈਂ ਆਪ ਆਪਦੇ ਹੱਥੀਂ ਕੰਮ ਕਰਨ 'ਤੇ ਯਕੀਨ ਕਰਦੀ ਹਾਂ। ਮੈਨੂੰ ਆਏਂ ਸੀ ਮੈਂ ਉੱਤੋਂ ਭਾਵੇਂ ਮੱਝ ਸਾਫ਼ ਹੋਵੇ ਤੇ ਚਾਹੇ ਨਾ ਹੋਵੇ, ਤੇ ਮੈਂ ਇਹਦਾ ਹਵਾਨਾ ਲੇਵਾ ਸਵਾਰ ਕੇ ਜ਼ਰੂਰ ਸਾਫ਼ ਕਰਾਂ ਜੀ। ਤੇ ਦੇਖੋ ਜੀ, ਬਹੁਤ ਕਰਾਰੀ ਧੁੱਪ ਹੈ, ਜਾਣੀ ਕਿ ਕਾਫੀ ਦਿਨ, 15-20 ਦਿਨ ਮੀਂਹ ਪੈਂਦੇ ਰਹੇ। ਮੀਂਹਾਂ ਤੋਂ ਬਾਅਦ ਜੀ ਹੁਣ ਸੂਰਜ ਨਿਕਲਣ ਲੱਗਾ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ ਜੀ, ਇਸ ਤਰ੍ਹਾਂ ਹੀ ਧੁੱਪਾਂ ਲੱਗਦੀਆਂ ਰਹਿਣ। ਜਦੋਂ ਮੀਂਹ ਦੀ ਲੋੜ ਆ ਉਦੋਂ ਹੀ ਮੀਂਹ ਆਵੇ, ਤੇ ਜਦੋਂ ਫਸਲ ਪੱਕੀ ਉਦੋਂ ਕਦੇ ਵੀ ਮੀਂਹ ਨਾ ਆਵੇ, ਹਨਾ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ। ਤੇ ਸਭ ਨੂੰ ਪਰਮਾਤਮਾ ਬਾਹਲਾ ਦੇਵੇ, ਖੁਸ਼ ਰੱਖੇ, ਤੰਦਰੁਸਤ ਰੱਖੇ ਜੀ। ਤੇ ਇੱਥੇ ਆਪਣੇ ਪਸ਼ੂ ਨਵ੍ਹਾਏ ਗਏ ਜੀ। ਹੁਣ ਆਪਾਂ ਝੋਟੀਆਂ ਖੋਲ੍ਹਾਂਗੇ ਐਂਡ ਤੋਂ, ਤੇ ਉਹ ਆਪਾਂ ਨਵ੍ਹਾ ਕੇ ਤੇ ਫਿਰ ਆਪਾਂ ਪਾਵਾਂਗੇ ਪੱਠੇ। ਤੇ ਆਪਾਂ ਅੱਜ ਤੁਹਾਨੂੰ ਇੱਕ ਨਵੇਂ ਟ੍ਰਿਕ ਤੇ ਗੱਲ ਦੱਸਦੇ ਆਂ ਵੀ ਚੋਰੀ ਹੋਣ ਤੋਂ ਆਪਾਂ ਕਿਵੇਂ ਬਚ ਸਕਦੇ ਆਂ, ਚੋਰਾਂ ਨੂੰ ਆਪਾਂ ਕਿਵੇਂ ਸੌਖੇ ਤਰੀਕੇ ਨਾਲ ਭਜਾ ਸਕਦੇ ਆਂ। ਬਹੁਤ ਸੌਖਾ ਤਰੀਕਾ ਜੀ। ਤੇ ਬਣੇ ਰਹੋ ਤੁਸੀਂ ਵੀਡੀਓ ਤੇ, ਆਪਾਂ ਦੱਸਦੇ ਆਂ ਤੁਹਾਨੂੰ ਤੇ ਉਵੇਂ ਕਰਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਹੁੰਦਾ ਵਾ। ਤੇ ਇਹਦਾ ਸੌਖਾ ਤਰੀਕਾ ਜੀ ਇਹ ਆ ਜੀ, ਆਪਣੇ ਘਰੇ ਬਹੁਤ ਸਾਰੇ ਗਲਾਸ, ਚਮਚੇ ਹੁੰਦੇ ਆ, ਹਨਾ। ਤੁਸੀਂ ਮੇਨ ਦਰਵਾਜ਼ੇ ਤੇ ਇੱਕ ਟੰਗਣਾ ਤਾਂ ਉਹ ਵੀ ਟੰਗ ਸਕਦੇ ਆ, ਨਹੀਂ ਤੁਸੀਂ ਹਰ ਇੱਕ ਦਰਵਾਜ਼ੇ ਤੇ ਟੰਗ ਦਿਓ ਤੇ ਆਪਾਂ ਨੂੰ ਰਾਤ ਨੂੰ ਜਾਗ ਤਾਂ ਖੁੱਲ੍ਹਦੀ ਆ, ਹਨਾ। ਤੇ ਲਓ ਜੀ, ਆ ਗਏ ਆਪਾਂ ਉਸ ਮੋੜ ਤੇ ਜਿੱਥੇ ਆਪਾਂ ਤੁਹਾਨੂੰ ਦੱਸਣ ਲੱਗੇ ਆਂ ਜੀ ਕਿਸ ਤਰ੍ਹਾਂ ਗਲਾਸ ਚਮਚੇ ਦੇ ਨਾਲ ਆਪਾਂ ਚੋਰਾਂ ਨੂੰ ਭਜਾ ਸਕਦੇ ਆਂ, ਆਪਣੇ ਘਰੇ ਚੋਰ ਨਹੀਂ ਆਉਂਦੇ। ਤੇ ਜਦੋਂ ਖੜਕਾ ਹੋਇਆ ਹਰ ਇੱਕ ਚੀਜ਼ ਭੱਜਦੀ ਆ, ਹਨਾ।
ਤੇ ਇੱਥੇ ਮੇਰਾ ਕੈਮਰਾਮੈਨ ਥੋੜ੍ਹਾ ਜਿਹਾ ਨਵਾਂ ਜੀ, ਉਹਨੂੰ ਪਤਾ ਨਹੀਂ, ਉਹ ਥੋੜ੍ਹਾ ਜਿਹਾ ਮੂਹਰੇ ਨਾ ਉਹਨੇ ਦੇਖਿਆ ਵੀ ਹਨੇਰਾ ਪੈਂਦਾ ਵਾ, ਫਿਰ ਮੈਨੂੰ ਵੀਡੀਓ ਉਵੇਂ ਐਡਿਟ ਕਰਨੀ ਪਈ ਜੀ, ਸੌਰੀ। ਤੇ ਠੀਕ ਹੈ ਜੀ, ਹੁਣ ਆਪਾਂ ਇੱਥੇ ਗਲਾਸ ਤੇ ਚਮਚੇ ਦੇ ਨਾਲ ਗੇਟ ਤੇ ਟੰਗ ਰਹੀ ਹਾਂ, ਮੈਂ ਤੁਹਾਨੂੰ ਦਿਖਾ ਰਹੀ ਹਾਂ ਇਸ ਤਰ੍ਹਾਂ ਕਰਕੇ ਵੀ ਗੇਟ ਤੇ ਆਪਾਂ ਜਦੋਂ ਟੰਗ ਤਾ ਤੇ ਜਦੋਂ ਬਾਰ ਨੂੰ ਆਪਾਂ ਅਕਸਰ ਧੱਕਾ ਲਾ ਲਓ ਜਾਂ ਖੋਲ੍ਹਾਂਗੇ ਤਾਂ ਇਹ ਡਿੱਗੂਗਾ, ਡਿੱਗੂਗਾ ਜ਼ਰੂਰ ਜੀ। ਤੇ ਆਪਾਂ ਓਨਾ ਕੁ ਖੜਿਆਉਣਾ ਵਾ ਵੀ ਜਿੰਨਾ ਕਿ ਇਹ ਥੋੜ੍ਹੀ ਬਹੁਤੀ ਧਮਕ ਜਾਂ ਕਾਸੇ ਨਾਲ ਜਦੋਂ ਕੋਈ ਟੱਚ ਕਰੇ ਤੇ ਉਦੋਂ ਵੀ ਇਹ ਖੁੱਲ੍ਹ ਜੇ। ਤੇ ਖੁੱਲ੍ਹ ਕੇ ਜਦੋਂ ਹਰ ਇੱਕ ਦਾ ਫਰਸ਼ ਪੱਕਾ ਹੁੰਦਾ ਹੈ ਨਾ ਜੀ, ਹਰ ਇੱਕ ਦਾ ਥਾਂ ਤੇ ਗਲਾਸ ਚਮਚੇ ਨੇ ਖੜਕਾ ਕਰਨਾ ਹੀ ਕਰਨਾ, ਗਲਾਸ ਤਾਂ ਜ਼ਰੂਰ ਡਿੱਗੂਗਾ, ਚਮਚਾ ਜੇ ਜ਼ਿਆਦਾ ਅੜਕ ਗਿਆ, ਨਾ ਡਿੱਗੇ ਤਾਂ ਕੋਈ ਗੱਲ ਨਹੀਂ ਜੀ। ਤੇ ਇੱਥੇ ਮੈਂ ਉਹਨੂੰ ਕਹਿ ਰਹੀ ਸੀ ਵੀ ਨੇੜੇ ਆ ਕੇ ਬਣਾ ਲਾ, ਦਿਖਾ ਲਾ, ਉਹ ਉੱਥੇ ਹੀ ਖੜ੍ਹੀ ਰਹੀ, ਤਾਂ ਕਰਕੇ ਮੈਨੂੰ ਵੀਡੀਓ ਬਾਅਦ 'ਚ ਰਿਕਾਰਡ ਕਰਨੀ ਪਈ ਜੀ। ਦੇਖੋ ਜੀ, ਇੱਥੇ ਖੜਕਾ ਨਹੀਂ ਹੋਇਆ ਤੇ ਕਿਉਂਕਿ ਉਹ ਆਵਾਜ਼ ਪਿਛਲੀ ਕੱਟੀ ਗਈ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਫੇਰ ਵੀ ਨੇੜੇ ਅੰਦਰ ਬੂਹਿਆਂ ਤੇ ਜਾ ਕੇ ਤੁਸੀਂ ਮੇਨ ਗੇਟ ਤੇ ਵੀ ਰੱਖ ਸਕਦੇ ਆ, ਆਪਦੇ ਘਰ ਦੇ ਕੋਠੀ ਦੇ ਮੇਨ ਦਰਵਾਜ਼ੇ ਤੇ, ਜਾਂ ਜਿੱਥੇ ਤੁਸੀਂ ਪੈਂਦੇ ਆ ਤੁਸੀਂ ਉੱਥੇ ਵੀ ਇਹਨੂੰ ਲਾ ਸਕਦੇ, ਇਸ ਤਰ੍ਹਾਂ ਕਰ ਸਕਦੇ ਆ। ਮੇਰੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਚੋਰਾਂ ਨੂੰ ਭਜਾਉਣ ਦਾ ਕੌਲੀ, ਗਲਾਸ ਤੇ ਚਮਚੇ ਦਾ ਤਰੀਕਾ ਕਿਵੇਂ ਲੱਗਾ। ਤੇ ਜ਼ਰੂਰ ਵੀਰ ਭੈਣ ਜੋ ਮੇਰੇ ਵੀ ਵੀਡੀਓ ਦੇਖਦੇ ਆ, ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਜੀ। ਤੇ ਇਹ ਇੱਕ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਜਾਂ ਤੁਸੀਂ ਉਸ ਤਰ੍ਹਾਂ ਦੀ ਕੋਈ ਮੇਖ ਜਾਂ ਕੋਈ ਮਾੜਾ ਮੋਟਾ ਵੀ ਇਹ 'ਚ ਅੜਕਾ ਲਿਓ, ਜਿਹਦੇ ਨਾਲ ਮਤਲਬ ਕਿ ਇੱਕ ਭਾਵੇਂ ਇਕੱਲਾ ਗਲਾਸ ਹੀ ਲਟਕ ਜੇ, ਟੰਗਿਆ ਜਾਵੇ ਤੇ ਆਪਣੀ ਅੱਖ ਖੁੱਲ੍ਹ ਜਾਂਦੀ ਹੈ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਬਹੁਤੇ ਘਰਾਂ ਦੇ ਕੈਮਰੇ ਵੀ ਲੱਗੇ ਇੱਥੇ। ਕਮੈਂਟ ਤੁਸੀਂ ਇਹ ਨਾ ਕਰਿਓ ਵੀ ਕੈਮਰੇ ਲੱਗੇ ਆ, ਹੈ ਨਾ। ਕੈਮਰਿਆਂ 'ਚ ਆਪਾਂ ਬਾਅਦ 'ਚ ਦੇਖ ਸਕਦੇ ਹਾਂ, ਅਗਲੇ ਦਾ ਮੂੰਹ ਸਿਰ ਬੰਨ੍ਹਿਆ ਹੁੰਦਾ ਜੀ, ਆਪਾਂ ਨੂੰ ਨਹੀਂ ਪਤਾ ਲੱਗਣਾ। ਤੇ ਇਹਦੇ ਨਾਲ ਜਦੋਂ ਖੜਕਾ ਹੋਊਗਾ, ਆਪਣੀ ਅੱਖ ਖੁੱਲ੍ਹ ਸਕਦੀ ਆ, ਹੈ ਨਾ। ਹਰ ਇੱਕ ਕੈਮਰਾ ਵੀ ਨਹੀਂ ਲਵਾ ਸਕਦਾ ਹੁੰਦਾ, ਇਹ ਵੀ ਗੱਲ ਹੈਗੀ ਆ ਜੀ। ਤੁਸੀਂ ਦੱਸਿਓ ਜੀ ਮੇਰੀ ਵੀਡੀਓ ਦੇ ਇਸ ਬਾਰੇ ਤੁਹਾਡੇ ਕੀ ਵਿਚਾਰ ਹੈ, ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ। ਠੀਕ ਹੈ ਜੀ, ਤੇ ਹੁਣ ਆਪਾਂ ਤੁਹਾਨੂੰ ਕਮਰੇ ਦੇ ਬਾਰ ਦੇ ਵਿੱਚ ਟੰਗ ਕੇ ਦਿਖਾਉਣੇ ਆ ਜੀ, ਇਸ ਤਰ੍ਹਾਂ ਨਹੀਂ ਪਤਾ ਲੱਗਣਾ ਗਾ। ਲਓ ਜੀ, ਇੱਕ ਵਾਰਾਂ ਫੇਰ ਤੋਂ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਵੀ ਆਪਣੇ ਘਰੇ ਬਹੁਤ ਸਾਰੇ ਗਲਾਸ ਚਮਚੇ ਹੁੰਦੇ ਆ, ਹੈ ਨਾ, ਤੇ ਆਪਾਂ ਇਹਦੇ ਨਾਲ ਸੇਫਟੀ ਰੱਖ ਸਕਦੇ ਆ। ਜਿਵੇਂ ਤੁਸੀਂ ਕੋਈ ਵੀ ਇੱਥੇ ਥਾਂ ਬਣਾ ਲਿਓ, ਹੈ ਨਾ, ਦਰਵਾਜ਼ਿਆਂ 'ਚ ਆਪਣੇ ਹੁੰਦਾ, ਮਾੜਾ ਜਿਹਾ ਟਿਕਾਉਣਾ, ਰਾਤ ਨੂੰ ਪੈਣ ਲੱਗੇ ਤੁਸੀਂ ਇੱਦਾਂ ਟੰਗ ਕੇ ਤੇ ਲੌਕ ਕਰਕੇ ਇਹਨੂੰ ਪੈ ਜਾਓ, ਹੈ ਨਾ। ਜਦੋਂ ਕੋਈ ਧਮਕ ਪੈਂਦੀ ਆ ਜਾਂ ਆਪਣਾ ਕੋਈ ਬਾਰ ਖੋਲ੍ਹੂਗਾ, ਖੜਕਾਊਗਾ, ਹੈ ਨਾ, ਵੀ ਅੱਜ ਕੱਲ੍ਹ ਚੋਰੀਆਂ ਬਹੁਤ ਜ਼ਿਆਦਾ ਹੁੰਦੀਆਂ, ਹੈ ਨਾ, ਕੋਈ ਪਤਾ ਨਹੀਂ ਹੁੰਦਾ। ਜਦੋਂ ਇਸ ਤਰ੍ਹਾਂ ਕੋਈ ਖੜਕਾਊਗਾ, ਖੋਲ੍ਹੂਗਾ, ਤਾਂ ਇਹ ਮਤਲਬ ਕਿ ਦਰਵਾਜ਼ਾ ਆ ਬਈ ਜਦੋਂ ਗੇਟ ਖੋਲ੍ਹੂਗਾ ਕਰੋ ਇਸ ਤਰ੍ਹਾਂ ਡਿੱਗ ਪਊਗਾ ਜੀ ਇਹ, ਇਸ ਤਰ੍ਹਾਂ ਗਲਾਸ ਡਿੱਗ ਪਊਗਾ ਇਹ। ਤੁਸੀਂ ਚਮਚਾ ਭਾਵੇਂ ਨਾ ਡਿੱਗੇ ਕੋਈ ਗੱਲ ਨਹੀਂ, ਪਰ ਜੇ ਮਤਲਬ ਕਿ ਗਲਾਸ ਡਿੱਗਿਆ ਪੱਕੇ ਥਾਂ ਤੇ, ਹਰ ਇੱਕ ਦੇ ਥਾਂ ਪੱਕੇ ਹੁੰਦੇ ਆ, ਤੇ ਖੜਕਾ ਜ਼ਰੂਰ ਹੁੰਦਾ ਜੀ ਇਹਦਾ। ਆਪਾਂ ਫੇਰ ਤੁਹਾਨੂੰ ਦਿਖਾ ਦਿੰਨੇ ਆ। ਅੰਦਰ ਬਾਹਰੋਂ ਤੁਸੀਂ ਜਦੋਂ ਲਾ ਲਿਆ ਇਸ ਤਰ੍ਹਾਂ ਗੇਟ ਹੈ ਨਾ, ਫਿਰ ਇਹ 'ਤੇ ਇਸ ਤਰ੍ਹਾਂ ਰੱਖ ਕੇ ਦੇਖੋ ਜੀ, ਜਾਂ ਧਮਕ ਪਈ ਜਾਂ ਕਿਵੇਂ, ਜ਼ਰੂਰ ਡਿੱਗੂਗਾ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਮੇਰੀ ਵੀਡੀਓ ਕਾਮਯਾਬ ਲੱਗੀ ਵੀ। ਚੋਰਾਂ ਨੂੰ ਭਜਾਉਣ ਦਾ ਸੌਖਾ ਤਰੀਕਾ ਇਹ ਆ, ਇਸ ਤਰ੍ਹਾਂ ਤੁਸੀਂ ਕਰ ਸਕਦੇ ਆ ਜੀ। ਚਲੋ ਜੀ, ਅੱਜ ਦੀ ਵੀਡੀਓ the and we ਇੱਥੇ ਕਰਦੇ ਆ, ਮਿਲਦੇ ਆ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਕੇਰਾਂ ਕੇਰਾਂ ਤੁਹਾਨੂੰ ਇਹ ਟੰਗਣਾ ਜਾਂ ਕਰਨਾ ਔਖਾ ਜਿਹਾ ਲੱਗੂਗਾ, ਸੈੱਟ ਨਹੀਂ ਆਉਣਾ, ਹੌਲੀ ਹੌਲੀ ਆ ਜਾਊਗਾ ਜੀ। ਉਸ ਹਿਸਾਬ ਨਾਲ ਉਨਾ ਕੁ ਕਰਿਓ ਜਿਸ ਹਿਸਾਬ ਨਾਲ ਗਲਾਸ ਡਿੱਗ ਪਵੇ। ਤੇ ਤਾਂ ਆਮ ਹੀ ਫਿਰ ਆਪਾਂ ਨੂੰ ਜਦੋਂ ਕੋਈ ਖੜਕਾ ਹੁੰਦਾ ਜਾਗ ਤਾਂ ਆ ਜਾਂਦੀ ਆ, ਤਾਂ ਕਰਕੇ ਮੈਂ ਇਹ ਵੀਡੀਓ ਬਣਾਈ ਆ। ਹੋਰ ਮੇਰੀ ਵੀਡੀਓ ਬਣਾਉਣ ਦਾ ਕੋਈ ਮਕਸਦ ਨਹੀਂ ਸੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਿਓ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ ਤੇ ਜ਼ਰੂਰ ਦੱਸਿਓ। ਠੀਕ ਹੈ ਜੀ, ਓਕੇ ਬਾਏ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਬਲੌਗ ਦੇ ਨਾਲ। ਤੇ ਪਲੀਜ਼ ਹਾਈਪ ਜ਼ਰੂਰ ਕਰ ਦਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।